ਗੁਰਮੁਖ ਪਿਆਰਿਓ, ਅੱਜ ਕੁਛ ਸਮੇਂ ਵਾਸਤੇ ਉਸ ਮਹਾਂਪੁਰਸ਼ ਦੀ ਗੱਲ ਕਰਨ ਲੱਗਿਆ ਜਿਹਦੀ ਗੱਲ ਕਰਨ ਦੀ ਸਾਡੀ ਹੈਸੀਅਤ ਨਹੀਂ ਹੈ। ਕੁਛ ਸਮੇਂ ਤੋਂ ਇੱਕ ਸੱਜਣ ਜਿਹਦੀ I D ਦਾ ਨਾਮ ਸ਼ਾਇਦ ਭਾਈ ਜੋਬਨ ਸਿੰਘ ਗਿੱਲ ਹੈ ਕੋਈ, ਉਹ ਚੈਨਲ ਦੇ ਉੱਤੇ ਵਾਰ-ਵਾਰ ਇਹ ਕਹਿ ਰਹੇ ਵੀ ਸੰਤ ਗਿਆਨੀ ਮੋਹਨ ਸਿੰਘ ਜੀ ਹੁਣਾਂ ਬਾਰੇ ਆਪਣੇ ਵਿਚਾਰ ਦਿਓ। ਭਿੰਡਰਾਂ ਵਾਲੇ ਮਹਾਂਪੁਰਸ਼ ਜੋ ਭਿੰਡਰਾਂ ਰਹਿੰਦੇ ਰਹੇ ਔਰ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਪੰਥ ਦੀ ਸੇਵਾ ਵਿੱਚ ਆਪਣੇ ਜੀਵਨ ਦੇ ਅਖੀਰਲੇ ਸਵਾਸਾਂ ਤੱਕ ਕਰਦੇ ਰਹੇ। ਕਿਉਂਕਿ ਦਾਸ ਨੇ ਉਹਨਾਂ ਦੀ ਇੱਕ ਵੀਡੀਓ ਬਣਾਈ ਸੀ, ਉਹ ਆਪਣੇ ਚੈਨਲ ਦੇ ਉੱਤੇ ਉਦੋਂ ਪਾਈ ਸੀ ਜਦੋਂ ਉਹ ਸਰੀਰ ਛੱਡ ਗਏ, ਤੇ ਉਹ ਗੁਰਮੁਖਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਸੀ ਵੀ ਆਪਣੇ ਵਿਚਾਰ ਜਿਹੜੇ ਆ ਮਹਾਂਪੁਰਖਾਂ ਦੇ ਬਾਰੇ ਦਿਓ। ਹੁਣ ਵਿਚਾਰ ਉਹਦੇ ਬਾਰੇ ਦਿੱਤੇ ਜਾ ਸਕਦੇ ਆ ਜਿਹਦੇ ਤੱਕ ਆਪਣੀ ਪਹੁੰਚ ਹੋਵੇ। ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਇੱਕ ਐਸੀ ਹਸਤੀ ਹੋਏ ਹੈ ਵੀ ਮਾੜਾ ਧੀੜਾ ਕੋਈ ਛੋਟਾ ਮੋਟਾ ਅਵਸਥਾ ਵਾਲਾ ਵੀ ਉਹਨਾਂ ਦੀ ਗੱਲ ਕਰਦਾ ਸੋਭਦਾ ਨਹੀਂ। ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ ਹੁਣਾਂ ਨੇ ਜਦੋਂ ਸੰਤ ਕਰਤਾਰ ਸਿੰਘ ਹੁਣਾਂ ਨੂੰ ਆਪਣੀ ਅੱਗੇ ਟਕਸਾਲ ਦੇ ਮੁਖੀ ਦੀ ਵਾਗਡੋਰ ਸੰਭਾਲੀ ਹੈ, ਤਾਂ ਬਹੁਤ ਸਾਰੇ ਜਿਹੜੇ ਗੁਰਮੁਖ ਸੀ, ਵਿਦਵਾਨ ਸੀ, ਉਹ ਇਹ ਗੱਲ ਤੇ ਸਹਿਮਤ ਸੀ ਵੀ ਜਿਹੜਾ ਟਕਸਾਲ ਦਾ ਮੁਖੀ ਹੈ ਉਹ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਉਹਨਾਂ ਨੂੰ ਬਣਾਉਣਾ ਚਾਹੀਦਾ। ਕਿਉਂ? ਵੇਦਾਂਤ ਦੇ ਜਿੰਨੇ ਗ੍ਰੰਥਾਂ ਦੀ ਸੰਥਿਆ ਉਹ ਦੇ ਸਕਦੇ ਸੀ, ਹੋਰ ਕੋਈ ਦੇ ਨਹੀਂ ਸੀ ਸਕਦਾ। ਸੋ ਮਹਾਂਪੁਰਸ਼ ਜਿਹੜੇ ਸੀ ਉਹ ਕਿਸੇ ਤਰ੍ਹਾਂ ਦੀ ਦਾਅਵੇਦਾਰੀ ਤੋਂ ਰਹਿਤ ਸੀ, ਨਿਰਇੱਛਤ ਸੀ, ਉਹਨਾਂ ਦੀ ਆਪਣੀ ਕੋਈ ਇੱਛਾ ਨਹੀਂ ਸੀ ਐਸੀ। ਮਹਾਂਪੁਰਸ਼ ਤਾਂ ਇੰਨੇ ਤਿਆਗੀ, ਨਿਰਮਲ ਔਰ ਇੱਛਾ ਤੋਂ ਰਹਿਤ ਹੋਏ ਹੈ ਵੀ ਜਿਹੜਾ ਬੰਦਾ ਉਹਨਾਂ ਦੇ ਕੋਲ ਰਹਿ ਕੇ ਵੀ ਗਿਆ, ਕਈ ਕਈ ਸਾਲ ਉਹਨਾਂ ਦੇ ਕੋਲ ਰਹਿ ਗਿਆ, ਵਿੱਦਿਆ ਪੜ੍ਹ ਗਿਆ, ਤੇ ਜੇ ਉਹਨਾਂ ਨੂੰ ਮਿਲਣ ਵਾਸਤੇ ਜਾਂਦਾ ਤਾਂ ਸੰਤ ਉਹਨੂੰ ਵੀ ਪੁੱਛਦੇ, ਕਹਿੰਦੇ ਭਾਈ ਕੌਣ ਹੈ, ਕਿੱਥੋਂ ਆਇਆ, ਦੁਬਾਰਾ ਪੁੱਛਦੇ। ਭਾਵ ਜਿਹਨੂੰ ਮਿਲ ਲਏ ਉਹਦੇ ਚਿੱਤਰ ਨੂੰ ਵੀ, ਉਹਦੀਆਂ ਯਾਦਾਂ ਨੂੰ ਵੀ ਨਾਲ ਨਾਲ ਹੀ ਮੇਟ ਦਿੰਦੇ।
ਭਾਵ ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ, ਕੇਵਲ ਬ੍ਰਹਮ ਵਿੱਚ ਸਥਿਤ ਮਹਾਂਪੁਰਸ਼ ਹੋਏ ਆ ਸੰਤ ਗਿਆਨੀ ਮੋਹਣ ਸਿੰਘ ਜੀ। ਮਹਾਂਪੁਰਸ਼ਾਂ ਦੇ ਦਰਸ਼ਨਾਂ ਦਾ ਪਹਿਲੀ ਵਾਰ ਜਦੋਂ ਸੁਭਾਗ ਮਿਲਿਆ ਸੀ, ਕੋਈ ਸੱਜਣ ਸੀ, ਉਹ ਨਗਰ ਕੀਰਤਨ ਸੀ ਭਿੰਡਰਾਂ ਅਸਥਾਨ ਤੋਂ ਨਿਕਲਣਾ, ਉਹਦੇ ਨਗਰ ਕੀਰਤਨ ਦੇ ਵਿੱਚ ਕੀਰਤਨ ਕਰਨਾ ਸੀ। ਕੀਰਤਨ ਕਰਨ ਵਾਸਤੇ ਉੱਥੇ ਹੁਕਮ ਹੋਇਆ ਸੀ ਵੀ ਨਗਰ ਕੀਰਤਨ ਤੇ ਕੀਰਤਨ ਤੁਸੀਂ ਕਰਨਾ। ਇਹ ਗੱਲ ਲਗਭਗ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਕਰੀਬ ਦੀ ਹੋਣੀ ਹੈ। ਤੇ ਉੱਥੇ ਚਲੋ ਗਏ ਨਗਰ ਕੀਰਤਨ ਤੇ ਕੀਰਤਨ ਕੀਤਾ ਸਾਰੀ ਦਿਹਾੜੀ। ਸ਼ਾਮ ਨੂੰ ਜਦੋਂ ਸਮਾਪਤੀ ਹੋ ਗਈ ਨਗਰ ਕੀਰਤਨ ਦੀ, ਤੇ ਉਹ ਜਿਹੜਾ ਸੱਜਣ ਗਿਆ ਸੀ ਸਾਨੂੰ ਲੈ ਕੇ, ਉਹਨੂੰ ਅਸੀਂ ਲੱਭਣ ਲੱਗੇ ਵੀ ਕਿੱਥੇ ਹੈ। ਤੇ ਜਦੋਂ ਉਹਨੂੰ ਲੱਭਣ ਲੱਗੇ ਨਾ, ਤੇ ਪਤਾ ਲੱਗਿਆ ਵੀ ਉਹ ਤਾਂ ਮਹਾਂਪੁਰਸ਼ਾਂ ਦੇ ਕੋਲ ਅੰਦਰ ਹੈ ਉੱਥੇ ਬੈਠੇ। ਤੇ ਮਹਾਂਪੁਰਸ਼ਾਂ ਬਾਰੇ ਇਉਂ ਸੁਣਿਆ ਸੀ ਵੀ ਸੰਗਰਾਂਦ ਤੇ ਕਥਾ ਨੂੰ ਬਾਹਰ ਆਉਂਦੇ ਆ, ਉੱਦਾਂ ਕਿਸੇ ਨੂੰ ਮਿਲਦੇ ਨਹੀਂ ਛੇਤੀ ਉਹ। ਤੇ ਮੈਂ ਬਾਹਰ ਖਲੋਤਾ ਗੱਡੀ ਦੇ ਕੋਲ, ਮਨ ਹੀ ਮਨ ਮੈਂ ਬੇਨਤੀ ਕੀਤੀ ਮਹਾਂਪੁਰਸ਼ਾਂ ਦਾ ਧਿਆਨ ਧਰ ਕੇ, ਮੈਂ ਕਿਹਾ ਮਹਾਂਪੁਰਸ਼ੋ ਵੀ ਇੰਨਾ ਤੁਸੀਂ ਕਿਰਪਾ ਕੀਤੀ ਹੈ ਵੀ ਨਗਰ ਕੀਰਤਨ ਤੇ ਕੀਰਤਨ ਦਾ ਸੁਭਾਗ ਮਿਲਿਆ, ਜੇ ਦਰਸ਼ਨ ਦੇ ਦਿਓ ਤੁਹਾਡੇ ਦਰਸ਼ਨ ਹੋ ਜਾਣ। ਇਹ ਮੈਂ ਅਜੇ ਫੁਰਨਾ ਬਣਾਇਆ ਸੀ, ਉਹ ਜਿਹੜਾ ਸੱਜਣ ਲੈ ਕੇ ਗਿਆ ਸੀ ਨਾ, ਉਹ ਬਾਹਰ ਨੂੰ ਆ ਗਿਆ। ਜਦੋਂ ਬਾਹਰ ਆਉਂਦਾ ਦੇਖਿਆ ਤੇ ਮੈਂ ਉਹਨੂੰ ਆਖਿਆ ਵੀ ਤੁਸੀਂ ਕਿੱਥੇ ਸੀ? ਕਹਿੰਦੇ ਸੰਤਾਂ ਦੇ ਕੋਲ ਗਏ ਸੀ। ਮੈਂ ਕਿਹਾ ਮੈਨੂੰ ਵੀ ਦਰਸ਼ਨ ਕਰਾ ਦਿਓ, ਵੀ ਆਏ ਤਾਂ ਹੈਗੇ ਹੀ ਆ। ਤੇ ਫਿਰ ਉਹ ਵਾਪਸ ਸਾਨੂੰ ਦਰਸ਼ਨ ਕਰਾਉਣ ਲੈ ਗਿਆ। ਮਹਾਂਪੁਰਸ਼ਾਂ ਦੇ ਜਦੋਂ ਦਰਸ਼ਨ ਹੋਏ, ਫਤਿਹ ਦੀ ਸਾਂਝ ਹੋਈ, ਬਹੁਤ ਅੱਤ ਦੀ ਸਾਦਗੀ ਦੀ ਮੂਰਤ ਸੀ ਮਹਾਂਪੁਰਸ਼। ਤੇ ਮਹਾਂਪੁਰਖਾਂ ਨੂੰ ਦੱਸਿਆ ਵੀ ਇਹ ਨਗਰ ਕੀਰਤਨ ਤੇ ਕੀਰਤਨ ਕਰਨ ਆਏ ਸਿੰਘ। ਤੇ ਉਹਨਾਂ ਨੇ ਅੱਗੋਂ ਬੜਾ ਕੀਮਤੀ ਬਚਨ ਕੀਤਾ, ਕਹਿੰਦੇ ਅੱਛਾ ਕੀਰਤਨ ਠੀਕ ਹੈ ਆਪਣੀ ਜਗ੍ਹਾ, ਪਰ ਖਾਸ ਗੱਲ ਇਹ ਹੈ ਵੀ ਸਭਨਾ ਕਾ ਦਰ ਲੇਖਾ ਸੱਚੈ ਛੂਟਸ ਨਾਮ ਸੁਹਾਵਣਿਆ। ਕਹਿੰਦੇ ਸੱਚੇ ਦਰ ਦੇ ਉੱਤੇ ਲੇਖਾ ਸਾਰਿਆਂ ਦਾ ਹੋਣਾ, ਚਾਹੇ ਚੰਗੇ ਆ ਚਾਹੇ ਮਾੜੇ ਆ, ਛੁੱਟਾਂਗੇ ਨਾਮ ਜਪਣ ਦੇ ਨਾਲ। ਭਾਵ ਕੀਰਤਨ ਕਰਨ ਵਾਲਾ ਕੀਰਤਨ ਕਰੇ, ਕਥਾ ਕਰਨ ਵਾਲਾ ਕਥਾ ਕਰੇ, ਕੋਈ ਵੀ ਹੈ, ਜਿੰਨਾ ਚਿਰ ਉਹ ਨਾਮ ਨਹੀਂ ਜਪਦਾ ਉਨਾ ਚਿਰ ਉਹਦਾ ਛੁਟਕਾਰਾ ਨਹੀਂ ਹੋ ਸਕਦਾ। ਸੋ ਇਸ ਕਰਕੇ ਨਾਮ ਜਪਣ ਦੇ ਨਾਲ ਹੀ ਛੁਟਕਾਰਾ ਹੈ। ਤੇ ਮਹਾਂਪੁਰਸ਼ਾਂ ਨੇ ਇਉਂ ਉਪਦੇਸ਼ ਦਿੱਤਾ ਵੀ ਸਭਨਾ ਕਾ ਦਰ ਲੇਖਾ ਸੱਚੈ ਛੂਟਸ ਨਾਮ ਸੁਹਾਵਣਿਆ, ਵੀ ਨਾਮ ਦਾ ਨਿਰੰਤਰ ਅਭਿਆਸ ਬਣਾਉਣਾ ਇਹ ਆਪਣੇ ਜੀਵਨ ਦੇ ਵਿੱਚ ਇਹ ਟੀਚਾ ਹੋਣਾ ਚਾਹੀਦਾ। ਤੇ ਉਹ ਪਹਿਲੇ ਦਰਸ਼ਨ ਸੀ ਮਹਾਂਪੁਰਸ਼ਾਂ ਦੇ, ਫਿਰ ਅਨੇਕਾਂ ਵਾਰ ਮਹਾਰਾਜ ਸਾਹਿਬ ਜੀ ਦੀ ਕਿਰਪਾ ਨਾਲ ਦਰਸ਼ਨ ਪ੍ਰਾਪਤ ਹੋਏ। ਸੰਤ ਗਿਆਨੀ ਮੋਹਨ ਸਿੰਘ ਜੀ ਦੀ ਜਿਹੜੀ ਅੰਤਰੀਵ ਅਵਸਥਾ ਹੈ, ਉਹ ਇਉਂ ਜਾਣੋ ਵੀ ਬ੍ਰਹਮ ਵਿੱਚ ਅਭੇਦ ਤੇ ਬ੍ਰਹਮ ਦਾ ਸਰੂਪ ਹੋ ਗਏ। ਦੁਨੀਆ ਵਿੱਚ ਰਹਿੰਦੇ ਹੋਏ ਵੀ ਦੁਨੀਆ ਤੋਂ ਅਣਭਿੱਜ ਨੇ। ਭਾਵ ਦੁਨੀਆ ਦੇ ਕਿਸੇ ਵਿਹਾਰ ਦਾ, ਕਿਸੇ ਸੁਭਾਅ ਦਾ, ਕਿਸੇ ਪ੍ਰਭਾਵ ਦਾ ਉਹਨਾਂ ਉੱਤੇ ਕੋਈ ਅਸਰ ਨਹੀਂ ਹੈ। ਐਸੇ ਮਹਾਂਪੁਰਖ ਹੋਏ ਉਹ। ਦੁਨੀਆ ਦੀ ਕਿਸੇ ਪਦ ਦਾ, ਪ੍ਰਤਿਸ਼ਠਾ ਦਾ, ਕੋਈ ਪੂਜਾ ਦਾ, ਕੋਈ ਸਤਿਕਾਰ ਦਾ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਹੈ। ਤੁਸੀਂ ਉਹਨਾਂ ਦਾ ਕਿਸੇ ਅਖਬਾਰ ਵਿੱਚ ਨਾਮ ਲਿਖਿਆ, ਕਿਤੇ ਬੈਨਰ ਲੱਗਿਆ ਹੋਇਆ, ਕੋਈ ਪੋਸਟਰ ਲੱਗਿਆ ਹੋਇਆ ਮਹਾਂਪੁਰਖਾਂ ਦਾ ਕਦੇ ਕਿਸੇ ਨੇ ਦੇਖਿਆ ਹੀ ਨਹੀਂ, ਨਾ ਉਹ ਲਾਉਣ ਦਿੰਦੇ ਸੀ। ਕਿਉਂ? ਤਿਆਗ ਦੀ ਮੂਰਤੀ ਸੀ। ਉਹ ਕਹਿੰਦੇ ਸੀ ਵੀ ਨਾਮ ਜਪਣਾ, ਨਾਮ ਜਪ ਕੇ ਬਸ ਆਪਣੇ ਜੀਵਨ ਦੀ ਸਫਲਤਾ ਕਰਨੀ ਹੈ, ਬਾਕੀ ਗੱਲਾਂ ਜਿਹੜੀਆਂ ਇਹ ਸਾਰੀਆਂ ਹੋਛੀਆਂ ਸ਼ੋਸ਼ੇ ਆ। ਸੋ ਇਉਂ ਉਹਨਾਂ ਮਹਾਂਪੁਰਖਾਂ ਦੀ ਕੀ ਗੱਲ ਕਰੀਏ, ਜੇ ਜੋ ਵੀ ਕਹੀਏ ਇਉਂ ਹੁੰਦਾ ਜਿਵੇਂ ਕੋਈ ਕੀੜਾ ਆਕਾਸ਼ ਦੀਆਂ ਗੱਲਾਂ ਕਰੀ ਜਾਵੇ, ਅਸਮਾਨ ਦੇ ਅੰਤ ਦੀਆਂ ਗੱਲਾਂ ਕਰੀ ਜਾਵੇ। ਸੋ ਅਸੀਂ ਤਾਂ ਕੀੜਿਆਂ ਵਾਂਗੂ ਆ, ਹਮ ਕੀਰੇ ਕਿਰਮ। ਤੇ ਕਹਿੰਦੇ ਉਹ ਮਹਾਂਪੁਰਖ ਜਿਹੜੇ ਆ ਉਹ ਤਾਂ ਆਕਾਸ਼ ਸੁਣ ਗੱਲਾਂ, ਆਕਾਸ਼ ਕੀ ਕੀਟਾਈ ਰੀਸ, ਉਹਨਾਂ ਦੀ ਕੀ ਗੱਲ ਕਰੀਏ, ਜਿੰਨੀ ਵੀ ਕਰੀਏ ਉਨੀ ਥੋੜ੍ਹੀ ਹੈ। ਕਿਉਂਕਿ ਇੰਨੀ ਜ਼ਿਆਦਾ ਉੱਚ ਅਵਸਥਾ, ਬ੍ਰਹਮ ਗਿਆਨੀ ਦੀਆਂ ਵੀ ਕਈ ਸ਼੍ਰੇਣੀਆਂ ਹੁੰਦੀਆਂ, ਤੇ ਇੰਨੀ ਜ਼ਿਆਦਾ ਉੱਚ ਅਵਸਥਾ ਵੀ ਜਿਨ੍ਹਾਂ ਦੀ ਗੱਲ ਬਹੁਤ ਉੱਚ ਕੋਟੀ ਦੇ ਸਾਧੂ ਵੀ ਕਰਨ ਤੋਂ ਅਸਮਰੱਥ ਹੈ, ਉਹ ਮਹਾਂਪੁਰਸ਼ ਨੇ ਸੰਤ ਗਿਆਨੀ ਮੋਹਣ ਸਿੰਘ ਜੀ ਭਿੰਡਰਾਂਵਾਲੇ। ਮਹਾਂਪੁਰਸ਼ ਤਰਾਸੀ ਸੰਨ ਤੋਂ ਬਾਅਦ ਅਸਥਾਨ ਤੋਂ ਬਾਹਰ ਨਹੀਂ ਸੀ ਆਏ, ਸੰਗਰਾਂਦ ਦੇ ਦਿਨ ਆ ਕੇ ਦਰਸ਼ਨ ਦਿੰਦੇ ਹੁੰਦੇ ਸੀ, ਕਥਾ ਕਰਨ ਵਾਸਤੇ ਆਉਂਦੇ ਸੀ ਤੇ ਉੱਦਾਂ ਸੰਗਤ ਨੂੰ ਨਹੀਂ ਸੀ ਮਿਲਦੇ ਹੁੰਦੇ ਉਹ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਨ ਆਉਂਦੇ ਹੁੰਦੇ ਸੀ। ਮਹਾਂਪੁਰਸ਼ ਬਹੁਤ ਲੰਬਾ ਸਮਾਂ ਇੱਕ ਪਿੰਡ ਤੋਂ ਦੂਜੇ ਪਿੰਡ, ਦੂਜੇ ਤੋਂ ਤੀਜੇ ਪਿੰਡ ਕਥਾ ਰਾਹੀਂ ਗੁਰਮਤਿ ਦਾ, ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਬਹੁਤ ਸਮੇਂ ਤੱਕ ਕਰਦੇ ਰਹੇ ਆ। ਨਾਮ ਦੇ ਅਭਿਆਸੀ। ਜਦੋਂ ਪਹਿਲੀ ਵਾਰ ਇਹ ਸੰਤ ਗਿਆਨੀ ਗੁਰਬਚਨ ਸਿੰਘ ਜੀ ਹੁਣਾਂ ਮਹਾਂਪੁਰਸ਼ਾਂ ਦੇ ਕੋਲ ਆਏ ਸੀ ਤੇ ਮਹਾਂਪੁਰਸ਼ਾਂ ਨੇ ਅੱਗੋਂ ਆਖਿਆ ਸੀ, ਕਹਿੰਦੇ ਆਓ ਤੁਹਾਡੇ ਵਰਗੇ ਅਭਿਆਸੀ ਸਿੰਘਾਂ ਦੀ ਸਾਨੂੰ ਬਹੁਤ ਲੋੜ ਹੈ। ਇਹ ਬਚਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬਾਬੇ ਮੋਹਨ ਸਿੰਘ ਹੁਣਾਂ ਨੂੰ ਉਦੋਂ ਕੀਤੇ ਜਦੋਂ ਪਹਿਲੀ ਵਾਰ ਬਾਬੇ ਮੋਹਨ ਸਿੰਘ ਹੁਣੀ ਮਿਲੇ ਸੀ। ਕਹਿੰਦੇ ਤੁਹਾਡੇ ਵਰਗਿਆਂ ਸਿੰਘਾਂ ਦੀ ਤਾਂ ਸਾਨੂੰ ਬਹੁਤ ਜ਼ਿਆਦਾ ਲੋੜ ਹੈ, ਅਭਿਆਸੀ ਸਿੰਘਾਂ ਦੀ ਲੋੜ, ਕਿਉਂਕਿ ਅਭਿਆਸੀ ਬਹੁਤ ਤਗੜੇ ਸੀ।
ਸਵਾਸ ਸਵਾਸ ਜਿਨ੍ਹਾਂ ਦੇ ਰੋਮ ਰੋਮ ਵਿੱਚ ਮੂਲ ਮੰਤਰ ਗੁਰਮੰਤਰ ਨਿਰੰਤਰ ਚੱਲੀ ਜਾਂਦਾ। ਸੋ ਇੰਨੀ ਜ਼ਿਆਦਾ ਰੰਗੀ ਹੋਈ ਰੂਹ ਤੇ ਸਾਦਗੀ ਵਿੱਚ ਰਹਿਣ ਵਾਲੇ, ਜਿਨ੍ਹਾਂ ਦੇ ਅੰਦਰ ਕਿਸੇ ਤਰ੍ਹਾਂ ਦੀ ਉਸਤਤ ਦਾ ਇੱਛਾ ਹੀ ਨਹੀਂ ਹੈ, ਨਿਰਇੱਛਤ ਮਹਾਂਪੁਰਸ਼ ਹੋਏ। ਔਰ ਪੰਥ ਦੇ ਜਿੰਨੇ ਮਹਾਨ ਵਿਦਵਾਨ ਔਰ ਜਿੰਨੇ ਸੰਤ ਮਹਾਂਪੁਰਸ਼, ਸਾਰੇ ਉਹਨਾਂ ਦੇ ਚਰਨਾਂ ਤੇ ਝੁਕਦੇ। ਜਦੋਂ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਦਿਮਾਗ ਸੁੰਨ ਕਹਿ ਲਓ ਵੀ ਜਿਵੇਂ ਦਿਮਾਗ ਸੁੰਨ ਹੋ ਜਾਂਦਾ ਵੀ ਕੀ ਕਹੀਏ। ਇੱਕ ਸੱਜਣ ਸੀ, ਉੱਥੇ ਭਿੰਡਰਾਂ ਸਥਾਨ ਦੇ ਉੱਤੇ ਰਹਿੰਦਾ ਸੀ ਉਹ, ਤੇ ਉਹ ਜਦੋਂ ਨਿਤਨੇਮ ਕਰਨ ਲੱਗਦਾ ਸੀ ਉਹਦੇ ਹੱਥ ਵਿੱਚੋਂ ਗੁਟਕਾ ਸਾਹਿਬ ਡਿੱਗ ਜਾਂਦਾ ਸੀ, ਕੰਬਣ ਲੱਗ ਜਾਂਦਾ ਸੀ ਉਹ। ਤੇ ਮਹਾਂਪੁਰਸ਼ਾਂ ਦੇ ਕੋਲ ਉਹਨੂੰ ਲਿਆਂਦਾ, ਕਹਿੰਦੇ ਜੀ ਇਹ ਜਦੋਂ ਪਾਠ ਕਰਨ ਲੱਗਦਾ ਤੇ ਇਹਦੇ ਹੱਥ ਕੰਬਣ ਲੱਗ ਜਾਂਦੇ ਆ ਤੇ ਗੁਟਕਾ ਸਾਹਿਬ ਹੱਥੋਂ ਡਿੱਗ ਜਾਂਦਾ, ਬੇਅਦਬੀ ਹੁੰਦੀ ਹੈ, ਤੁਸੀਂ ਦੇਖੋ ਕਿਰਪਾ ਕਰੋ। ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਵੀ ਇਉਂ ਕਰ ਵੀ ਸਾਡੇ ਮੂਹਰੇ ਬੈਠ ਤੇ ਸਾਡੇ ਮੂਹਰੇ ਬੈਠ ਕੇ ਤੂੰ ਪਾਠ ਕਰ, ਅਸੀਂ ਦੇਖਦੇ ਹਾਂ। ਉਹ ਪਾਠ ਕਰਨ ਲੱਗਿਆ ਗੁਟਕਾ ਸਾਹਿਬ ਤੋਂ। ਹੁਣ ਜਦੋਂ ਉਹ ਪਾਠ ਕਰਨ ਲੱਗਿਆ ਤੇ ਮਹਾਂਪੁਰਸ਼ ਜਿਹੜੇ ਆ ਨਾ, ਉਹ ਕਹਿਣ ਲੱਗੇ, ਕਹਿੰਦੇ ਵੀ ਜਿਵੇਂ ਕੋਈ ਹਵਾ ਦੇ ਵਿੱਚ ਦਿਖਦਾ ਕੁਛ ਨਹੀਂ ਤੇ ਉਹਦੇ ਨਾਲ ਗੱਲਾਂ ਕਰਦਾ ਹੁੰਦਾ, ਤੇ ਮਹਾਂਪੁਰਸ਼ ਕਹਿੰਦੇ ਉਹ ਖੜ ਜਾ ਖੜ ਜਾ ਭਾਈ, ਤੂੰ ਕੌਣ ਹੈ? ਤੇ ਉਹਦੇ ਨਾਲ ਗੱਲਾਂ ਕੀਤੀਆਂ ਤੇ ਜਿਹੜਾ ਉਹਦੇ ਵਿੱਚੋਂ ਨਤੀਜਾ ਨਿਕਲਿਆ ਉਹ ਇਹ ਸੀ, ਮਹਾਂਪੁਰਸ਼ਾਂ ਨੇ ਉਹਨੂੰ ਪੁੱਛਿਆ, ਕਹਿੰਦੇ ਤੂੰ ਕੌਣ ਹੈ? ਕਹਿੰਦਾ ਜੀ ਮੈਂ ਹਨੂਮਾਨ ਹਾਂ। ਕਹਿੰਦੇ ਫਿਰ ਤੇਰਾ ਇਹ ਸਿੰਘ ਨਾਲ ਕੀ ਸੰਬੰਧ ਹੈ, ਤੂੰ ਇਹਦੇ ਸਰੀਰ ਨੂੰ ਕਿਉਂ ਤੰਗ ਕਰਦਾ? ਕਹਿੰਦਾ ਜੀ ਮੈਨੂੰ ਇਹਦਾ ਪਾਠ ਸੁਣ ਕੇ ਸ਼ਾਂਤੀ ਆਉਂਦੀ ਹੈ। ਕਹਿੰਦੇ ਇਹਦੇ ਨਾਲ ਤੂੰ ਕਿਵੇਂ ਹੋ ਗਿਆ, ਤਾਂ ਤੈਨੂੰ ਧਿਆਉਂਦਾ ਨਹੀਂ। ਕਹਿੰਦਾ ਜੀ ਇਹ ਮੇਰੇ ਅਸਥਾਨ ਤੇ ਗਿਆ ਸੀ ਮੰਦਰ ਦੇ ਵਿੱਚ ਮੱਥਾ ਟੇਕਣ ਵਾਸਤੇ, ਉੱਥੋਂ ਮੈਨੂੰ ਇਹ ਚੰਗਾ ਲੱਗਿਆ ਸਿੰਘ ਤੇ ਮੈਂ ਇਹਦੇ ਨਾਲ ਹੋ ਗਿਆ। ਉਹ ਸਿੰਘ ਨੂੰ ਪੁੱਛਿਆ, ਕਹਿੰਦੇ ਤੂੰ ਗਿਆ ਸੀ ਕਿਸੇ ਮੰਦਰ ਵਿੱਚ ਮੱਥਾ ਟੇਕਣ ਵਾਸਤੇ? ਉਹ ਕਹਿੰਦਾ ਜੀ ਮੈਂ ਹਜ਼ੂਰ ਸਾਹਿਬ ਵੱਲ ਗਿਆ ਸੀ, ਇੱਕ ਪੁਰਾਣਾ ਮੰਦਰ ਸੀ ਹਨੂਮਾਨ ਜੀ ਦਾ, ਤੇ ਕਹਿੰਦੇ ਮੈਂ ਕਿਹਾ ਵੀ ਮੈਂ ਮੱਥਾ ਤਾਂ ਟੇਕਣਾ ਨਹੀਂ, ਉੱਦਾਂ ਦੇਖ ਆਉਂਦੇ ਹਾਂ, ਪੁਰਾਣਾ ਮੰਦਰ ਹੈ। ਕਹਿੰਦੇ ਅੰਦਰ ਗਿਆ, ਮੱਥਾ ਤਾਂ ਨਹੀਂ ਮੈਂ ਟੇਕਿਆ, ਪਰ ਦੋਵੇਂ ਹੱਥ ਜੋੜ ਕੇ ਇਉਂ ਸਿਰ ਸਿਰ ਝੁਕਾ ਦਿੱਤਾ। ਤੇ ਉਹ ਕਹਿੰਦੇ ਜਦੋਂ ਇੰਨਾ ਸਿਰ ਝੁਕਾਇਆ ਤੇ ਉਹ ਇਹਦੇ ਨਾਲ ਹੋ ਗਏ, ਉਹਨਾਂ ਨੂੰ ਚੰਗਾ ਲੱਗਿਆ। ਕਹਿੰਦੇ ਬਾਣੀ ਜਦੋਂ ਸੁਣਦੇ ਹਾਂ ਤੇ ਸਾਨੂੰ ਸ਼ਾਂਤੀ ਆਉਂਦੀ ਹੈ। ਉਹ ਦੇਵਤੇ ਕਹਿਣ ਲੱਗੇ ਵੀ ਸਾਨੂੰ ਸ਼ਾਂਤੀ ਆਉਂਦੀ ਹੈ, ਸਾਨੂੰ ਚੰਗਾ ਲੱਗਦਾ ਇਹ ਸਿੰਘ ਬਾਣੀ ਪੜ੍ਹਦਾ, ਤੇ ਇਸ ਕਰਕੇ ਇਹਦੇ ਨਾਲ ਆ। ਮਹਾਂਪੁਰਖ ਕਹਿਣ ਲੱਗੇ ਇਹਦੇ ਸਰੀਰ ਨੂੰ ਤੰਗ ਨਹੀਂ ਕਰਨਾ, ਬਾਣੀ ਸੁਣਨੀ ਹੈ ਕੋਲ ਬਹਿ ਕੇ ਜਿੰਨੀ ਮਰਜ਼ੀ ਸੁਣੋ, ਪਰ ਇਹਦੇ ਸਰੀਰ ਨੂੰ ਤੰਗ ਨਹੀਂ ਕਰਨਾ। ਤੇ ਉਹ ਇਉਂ ਫਿਰ ਉਹ ਸਿੰਘ ਠੀਕ ਹੋ ਗਿਆ ਸੀ। ਭਾਵ ਕਹਿਣ ਦਾ ਮਹਾਂਪੁਰਸ਼ਾਂ ਦੀ ਏਡੀ ਉੱਚ ਅਵਸਥਾ ਸੀ।
ਸੰਤ ਗਿਆਨੀ ਮੋਹਣ ਸਿੰਘ ਜੀ ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਜਿੰਨੀ ਇੱਕ ਗੱਲ ਕਹੀ ਜਾਈਏ ਉਹਨਾਂ ਦੇ ਬਾਰੇ ਫਿੱਕਾ ਹੋਣ ਵਾਲੀ ਗੱਲ ਹੈ ਬਸ, ਅੰਤ ਕੋਈ ਨਹੀਂ ਉਹਨਾਂ ਦੀ ਅਵਸਥਾ ਦਾ, ਉਹਨਾਂ ਦੇ ਨਿਰਲੇਪਤਾ ਦਾ, ਉਹਨਾਂ ਦੀ ਤਿਆਗ ਮੂਰਤੀ ਦਾ ਕੋਈ ਅੰਤ ਨਹੀਂ ਹੈ। ਸੋ ਬਸ ਇੱਥੇ ਹੀ ਜਿਹੜੀ ਆਪਣੀ ਸੋਚ ਹੈ, ਜਿਹੜੀ ਆਪਣੀ ਸਮਝ ਹੈ, ਉਹਨੂੰ ਵਿਸ਼ਰਾਮ ਦੇਣਾ ਹੀ ਠੀਕ ਹੈ, ਕਿਉਂਕਿ ਮਹਾਂਪੁਰਸ਼ਾਂ ਦੇ ਬਾਰੇ ਕੋਈ ਗੱਲ ਹੋ ਨਹੀਂ ਸਕਦੀ। ਗੱਲ ਕਰ ਸਕਦਾ ਉਹ ਜਿਹੜਾ ਉਹ ਉਸ ਅਵਸਥਾ ਦਾ ਮਾਲਕ ਹੋਵੇ, ਤੇ ਜਿਹੜਾ ਛੋਟਾ ਜਿਹਾ ਜਿਹਦੀ ਹੈਸੀਅਤ ਕੋਈ ਨਹੀਂ, ਉਹ ਸੰਤ ਗਿਆਨੀ ਮੋਹਨ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲਿਆਂ ਦੀ ਗੱਲ ਕਰੇ ਤਾਂ ਇਹ ਮੂਰਖਤਾ ਹੈ, ਕੇਵਲ ਮੂਰਖਤਾ, ਇਹ ਤੋਂ ਵੱਧ ਕੁਛ ਨਹੀਂ ਹੈ। ਉਹਨਾਂ ਦੇ ਚਰਨਾਂ ਦੇ ਉੱਤੇ ਤਾਂ ਸਦਾ ਹੀ ਨਮਸਕਾਰ, ਸਦਾ ਹੀ ਵੰਦਨਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰੇਮ ਵਿੱਚ ਭਿੱਜੇ ਹੋਏ ਤਿਆਗੀ ਜੀਵਨ ਨੂੰ ਜਿਉਣ ਵਾਲੇ, ਜੀਵਨ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਇੱਛਾ ਨਾ ਰੱਖਣ ਵਾਲੇ, ਹਰ ਪ੍ਰਕਾਰ ਦੀ ਇੱਛਾ ਦਾ ਤਿਆਗ ਕਰਨ ਵਾਲੇ, ਸੰਪੂਰਨ ਪੂਰਨ ਤੱਤਵੇਤੇ ਐਸੇ ਮਹਾਂਪੁਰਸ਼ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਹੋਏ ਆ। ਉਹਨਾਂ ਦੇ ਚਰਨਾਂ ਦੇ ਉੱਤੇ ਸਦਾ ਨਮਸਕਾਰ ਹੈ। ਗੁਰੂ ਸਾਹਿਬ ਜੀ ਕਿਰਪਾਲਤਾ ਕਰਨ, ਪੁਰਸ਼ ਜਿਹੜੇ ਆ ਉਹਨਾਂ ਦੀ ਸੰਗਤ ਜੇ ਪ੍ਰਾਪਤ ਹੋ ਜੇ, ਜੀਵਨ ਸਫਲ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।